ਪਹਿਲਾਂ ਤਾਂ ਮੈਂ ਜਿਹੜੀ thana sidhwan bet, ਸਾਡੇ ਸਿੱਧਵਾਂ ਬੇਟ ਏਰੀਏ ਦੀ ਪ੍ਰੈਸ ਹੈ, ਜਿੰਨੇ ਵੀ ਪੱਤਰਕਾਰ ਸਾਹਿਬਾਨ ਨੇ, ਭਰਾ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੀ punjab ਸਰਕਾਰ ਦੀ ਅਤੇ ਸਾਡੇ ਡਿਪਾਰਟਮੈਂਟ ਦੀ, ਸਾਡੇ ਮਾਨਯੋਗ ਸੀਨੀਅਰ ਆਫੀਸਰ ਸਾਹਿਬਾਨ ਦੀ ਦਿਸ਼ਾ ਨਿਰਦੇਸ਼ 'ਤੇ yudh nashean virudh ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਸਿੱਧਵਾਂ ਬੇਟ ਦੀ ਪ੍ਰੈਸ ਦਾ, ਸਾਰੇ ਪੱਤਰਕਾਰ ਭਰਾਵਾਂ ਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਉਲੀਕਿਆ ਗਿਆ ਹੈ, ਉਹਦੇ ਤਹਿਤ thana sidhwan bet ਵਿੱਚ ਅਸੀਂ ਸੱਠ ਦੇ ਕਰੀਬ ਐਫ ਆਈ ਆਰਜ਼ ਦਰਜ ਰਜਿਸਟਰ ਕਰਕੇ ਦੋਸ਼ੀਆਂ ਨੂੰ ਜੇਲ੍ਹ ਵਿੱਚ ਭੇਜਿਆ ਗਿਆ ਹੈ ਅਤੇ ਅੱਜ ਵੀ ਇੱਕ ਅਸੀਂ ਮੁਕੱਦਮਾ ਦਿੱਤਾ ਜੀ, ਛੇ ਗ੍ਰਾਮ ਹੈਰੋਇਨ ਫੜੀ ਹੈ ਜੀ, ਸਲੇਮਪੁਰ ਟਿੱਬਾ ਹੈ ਜੀ ਸਾਡਾ, ਇੱਥੇ ਹੈਗਾ ਅਮਰਜੀਤ ਕੌਰ ਅਮਰੋ ਉਰਫ ਵਾਈਫ ਆਫ ਬੂਟਾ ਬੂਟਾ ਸਿੰਘ ਹੈ ਜੀ, ਅਤੇ ਇਹਦੀ ਕਾਫੀ ਸ਼ਿਕਾਇਤ ਸੀਗੀ ਜੀ। ਸਾਡੀ ਟੀਮ ਨੇ ਇਹ ਤੋਂ ਛੇ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਜੀ ਅਤੇ ਕੱਲ੍ਹ ਨੂੰ ਅਸੀਂ ਇਹਨੂੰ ਪੇਸ਼ ਅਦਾਲਤ ਕਰਾਂਗੇ।
ਇਹ ਇਹਦੇ ਖਿਲਾਫ ਕੋਈ ਪਹਿਲਾਂ ਮੁਕੱਦਮਾ ਦਰਜ ਹੈਗਾ ਜੀ?
ਇਹਦੇ ਖਿਲਾਫ ਇੱਕ ਮੁਕੱਦਮਾ ਪਹਿਲਾਂ ਹੈ ਅਤੇ ਬਾਕੀ ਇਨਵੈਸਟੀਗੇਸ਼ਨ 'ਚ ਚੱਲ ਰਹੀ ਹੈ ਜੀ ਕਿ ਅੱਗੇ ਇਹ ਕਿਸ ਤੋਂ ਲੈ ਕੇ ਆਉਂਦੀ ਹੈ ਜੀ। ਅਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਪਿਛਲੇ ਦੋ ਮਹੀਨਿਆਂ 'ਚ, ਪਿਛਲੇ ਮਹੀਨੇ ਅਸੀਂ ਇੱਕ ਕਰੋੜ ਪਝੱਤਰ ਲੱਖ ਚਾਲੀ ਹਜ਼ਾਰ ਰੁਪਏ ਦੀ, ਪਿਛਲੇ ਮਹੀਨੇ ਅਸੀਂ ਕਰੀਬ ਇੱਕ ਕਰੋੜ ਛਿਆਸੀ ਲੱਖ ਅਠਾਰਾਂ ਹਜ਼ਾਰ ਰੁਪਏ ਦੀ ਪ੍ਰਾਪਰਟੀ ਲਗਭਗ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਵਾਈ ਸੀ ਅਤੇ ਇਸ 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 ਮਹੀਨੇ ਅਸੀਂ ਜੋ ਸਾਡੇ ਅਸੀਂ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਸੀਗੇ ਜੀ, ਉਹਨਾਂ ਦੀ ਕੁੱਲ ਰਕਮ ਹੈਗੀ ਹੈ ਇੱਕ ਕਰੋੜ ਪਝੱਤਰ ਲੱਖ ਚਾਲੀ ਹਜ਼ਾਰ ਰੁਪਏ। ਇਹ ਮੈਂ ਇੱਥੋਂ ਤੁਹਾਡੇ ਮਾਧਿਅਮ ਰਾਹੀਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਸਲੇਮਪੁਰ ਟਿੱਬਾ ਹੈ, ਜਿਹੜਾ ਪਹਿਲਾਂ ਗੜ੍ਹ ਮੰਨਿਆ ਜਾਂਦਾ ਸੀਗਾ ਚਿੱਟੇ ਦਾ, ਉਹਦੇ 'ਚ ਵੀ ਇੱਕ ਜਿਹੜਾ ਕੀ ਕਹਿੰਦੇ ਆ ਸਮਗਲਰ ਹੈ, ਜਿਹਦੇ 'ਤੇ ਐਫ ਆਈ ਆਰ ਨੰਬਰ ਇਕਹੱਤਰ ਬਟੇ ਸਤਾਰਾਂ ਦਰਜ ਹੋਈ ਸੀ, ਉਹਦੇ 'ਤੇ ਇਹ ਕਰਨੈਲ ਸਿੰਘ ਕੈਲੀ ਹੈ ਜੀ ਸਲੇਮਪੁਰ ਟਿੱਬੇ ਦਾ ਜੀ। ਇਹਦੀ ਕੁੱਲ ਪ੍ਰਾਪਰਟੀ ਜਿਹੜੀ ਬਣਦੀ ਸੀਗੀ, ਇਹਦੀ ਛੇ ਲੱਖ ਚਾਲੀ ਹਜ਼ਾਰ ਰੁਪਏ ਦੀ ਪ੍ਰਾਪਰਟੀ ਹੈ ਜਿਹੜੀ ਅਸੀਂ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਾ ਚੁੱਕੇ ਹਾਂ। ਤੁਹਾਡੇ ਮਾਧਿਅਮ ਰਾਹੀਂ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਕੋਈ ਵੀ ਬੰਦਾ ਜਿਹੜਾ ਸਮਾਜ ਨੂੰ ਖਰਾਬ ਕਰਦਾ ਹੈ, ਚਿੱਟਾ ਵੇਚਦਾ ਹੈ, ਉਹਨੂੰ ਹਰ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ। ਜੇ ਕੋਈ ਵੀ ਸੱਚੀ ਜਾਣਕਾਰੀ ਸਾਨੂੰ ਪ੍ਰਾਪਤ ਹੁੰਦੀ ਹੈ ਨਸ਼ੇ ਦੇ ਖਿਲਾਫ ਕਿ ਆਹ ਬੰਦਾ ਸਮਾਜ ਨੂੰ ਖਰਾਬ ਕਰ ਰਿਹਾ, ਚਿੱਟਾ ਵੇਚ ਰਿਹਾ, ਉਹਦੇ 'ਤੇ ਪ੍ਰੋਪਰ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾਵੇ।
ਇਹ ਸਰ, ਹੁਣ ਤੱਕ ਕਿੰਨੇ ਮੁਕੱਦਮੇ ਦਰਜ ਕੀਤੇ ਗਏ ਆ ਜੀ?
ਹੁਣ ਤੱਕ ਸੱਠ ਦੇ ਕਰੀਬ ਅਸੀਂ, ਜਦੋਂ ਦਾ ਯੁੱਧ ਨਸ਼ਾ ਵਿਰੁੱਧ ਜਾਰੀ ਹੋਇਆ ਹੈ, ਸੱਠ ਦੇ ਕਰੀਬ ਮੁਕੱਦਮੇ ਐਫ I Rs lodge ਕੀਤੀਆਂ ਗਈਆਂ ਜੀ।
ਠੀਕ ਆ। ਤੇ ਸਰ, ਜਿਵੇਂ ਤੁਸੀਂ ਅ, ਸਲੇਮਪੁਰ ਟਿੱਬਾ ਦੀ ਗੱਲ ਕੀਤੀ ਸੀ, ਸਲੇਮਪੁਰਾ ਟਿੱਬਾ ਦੀ ਪੰਚਾਇਤ ਨੇ ਜਿਸ ਤਰ੍ਹਾਂ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੇ ਨਸ਼ਿਆਂ ਦੇ ਖਿਲਾਫ ਮਤਾ ਪਾਉਂਦੇ ਹੋਏ ਪੁਲਿਸ ਦਾ ਡਟ ਕੇ ਸਾਥ ਦੇਣ ਦਾ ਅ, ਐਲਾਨ ਕੀਤਾ ਸੀ, ਤੇ ਜਿਹੜੀ ਪਿੰਡ ਸਲੇਮਪੁਰ ਟਿੱਬਾ ਦੀ ਜਿਹੜੀ ਪੰਚਾਇਤ ਆ, ਕਿਤੇ ਨਾ ਕਿਤੇ ਅ, ਇਸ ਮੁਹਿੰਮ ਦੇ ਵਿੱਚ ਜਿਹੜੀ ਆ ਉਹਨਾਂ ਨੇ ਵੀ ਇੱਕ ਮਤਾ ਪਾਇਆ ਸੀ, ਉਹਨਾਂ ਨੇ ਵੀ ਮੁਹਿੰਮ ਦੇ ਵਿੱਚ ਹਿੱਸਾ ਬਣ ਗਏ ਸੀ।
ਜੀ। ਹੂੰ ਜੀ।
ਉਹ ਕਿਤੇ ਨਾ ਕਿਤੇ ਜਿਹੜੀ ਪੁਲਿਸ ਤੋਂ ਨਾਰਾਜ਼ ਚੱਲਦੀ ਦਿਖਾਈ ਦੇ ਰਹੀ ਸੀ ਵੀ ਅਸੀਂ ਕੁਝ ਅ, ਲੋਕਾਂ ਦੇ ਨਾਂ ਜਨਤਕ ਕੀਤੇ ਸੀ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਈ। ਪਰ ਜਿਹੜੀ ਅੱਜ ਤੁਸੀਂ ਕਾਰਵਾਈ ਕੀਤੀ ਆ, ਅੱਜ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਅੱਜ ਦੀ ਜਿਹੜੀ ਪੰਚਾਇਤ ਆ ਤੁਹਾਡੀ ਕਾਰਜਕਾਰੀ ਤੋਂ ਬਹੁਤ ਜ਼ਿਆਦਾ ਖੁਸ਼ ਆ, ਤੇ ਤੁਸੀਂ ਇਹਦੇ ਸੰਬੰਧ ਵਿੱਚ ਵੀ ਕੀ ਕਹਿਣਾ ਚਾਹੁੰਦੇ ਆ ਜੀ?
ਜੀ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਮੇਰੀ ਡਿਊਟੀ ਹੈ ਜੀ, ਮੇਰੀ ਟੀਮ ਦੀ ਡਿਊਟੀ ਹੈ ਜੀ, ਅਸੀਂ ਲੱਗੇ ਹੋਏ ਹਾਂ। ਕੋਈ ਮੇਰੇ ਲਈ ਸਭ ਬਰਾਬਰ ਨੇ ਜੀ। ਮੈਂ ਸਾਰੀਆਂ ਪੰਚਾਇਤਾਂ ਦਾ ਸਤਿਕਾਰ ਕਰਦਾ ਹਾਂ ਜੀ, ਮੋਹਤਬਰ ਬੰਦਿਆਂ ਦਾ। ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ, ਟਾਈਮ ਲੱਗ ਸਕਦਾ ਕਿਸੇ ਵੀ ਇਨਫੋਰਮੇਸ਼ਨ 'ਤੇ, ਪਰ ਕਾਰਵਾਈ ਜ਼ਰੂਰ ਹੁੰਦੀ ਹੈ, ਡੈਫੀਨੇਟ ਹੈ ਜੀ।
ਠੀਕ ਹੈ। ਤੇ ਸਿਰਫ ਨਸ਼ੇ ਦੇ ਸਮਗਲਰਾਂ ਨੂੰ ਹੁਣ ਜਾਂ ਜਾਂਦੇ ਜਾਂਦੇ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਤੁਹਾਡੇ ਰਾਹੀਂ ਮੈਂ ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਜਾਂ ਤਾਂ ਇਲਾਕਾ ਛੱਡ ਦੇਣ ਅਤੇ ਜਾਂ ਚਿੱਟਾ ਬੰਦ ਕਰ ਦੇਣ, ਗੱਲਾਂ ਦੋ ਹੀ ਨੇ ਜੀ, ਅਤੇ ਬਖਸ਼ਿਆ ਨਹੀਂ ਜਾਊਗਾ। ਜੇ ਕੋਈ ਬੰਦਾ ਰਡਾਰ 'ਤੇ ਆ ਗਿਆ ਤਾਂ ਉਹਦੇ 'ਤੇ ਪ੍ਰੋਪਰ ਕਾਰਵਾਈ ਕੀਤੀ ਜਾਊਗੀ।
ਸਰ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।